ਹੋ ਰਹੀ ਸੀ, ਤਾਂ ਬਿਨਾਂ ਕਿਸੇ ਦੇਰੀ ਤੋਂ ਭੁੱਲਰ ਸਾਹਿਬ ਗੱਲ ਕੰਪਲੀਟ ਕਰੋ, ਫਿਰ ਰੂਬੀ ਜੀ ਕੋਲ ਆਉਣਾ ਮੈਂ। ਭੁੱਲਰ ਜੀ, ਰੂਬੀ ਜੀ ਸੁਣ ਪਾ ਰਹੇ ਹੋ?
ਜੀ ਬਿਲਕੁਲ ਸੁਣ ਪਾ ਰਿਹਾ ਜੀ, ਬਿਲਕੁਲ ਸੁਣ ਪਾ ਰਿਹਾ ਜੀ।
ਜੀ ਕਰੋ ਕੰਪਲੀਟ ਗੱਲ। ਹਾਂ।
ਦੇਖੋ ਕ੍ਰਿਸ਼ਨ ਜੀ, ਮੈਂ ਤਾਂ ਸਿੱਧੀ ਗੱਲ ਇਹ ਕਹਿਣਾ ਕਿ ਅੱਜ ਹਰ ਵਾਰ ਪੰਜਾਬ ਤੇ ਜਿਹੜੇ ਫਰਮਾਨ ਜਾਰੀ ਕੀਤੇ ਜਾਂਦੇ ਆ, ਉਹ ਵੀ ਇਦਾਂ ਦੇ ਮੌਕੇ ਤੇ ਜਿੱਥੇ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਾਰੀ ਦੁਨੀਆ ਯਾਦ ਕਰ ਰਹੀ, ਉਹਨਾਂ ਦੀ ਸ਼ਹਾਦਤ ਨੂੰ ਹਰ ਜਗ੍ਹਾ ਤੇ ਉਹ ਗੱਲਾਂ ਕੀਤੀਆਂ ਜਾ ਰਹੀਆਂ, ਔਰ ਅੱਜ ਦਾ ਯੂਥ ਹੈ ਜਿਹੜਾ ਨਵੀਂ ਜਨਰੇਸ਼ਨ ਸੁਣਨਾ ਚਾਹੁੰਦੀ ਹੈ, ਦੇਖਣਾ ਚਾਹੁੰਦੀ ਹੈ। ਪਰ ਅੱਜ ਚੰਡੀਗੜ੍ਹ ਨੂੰ ਵਾਰ-ਵਾਰ ਕਿਉਂ, ਭਾਜਪਾ ਨੂੰ ਕਿਉਂ ਤਰਲੋ ਮੱਛੀ ਹੋ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਿੱਕੇ ਨਿੱਕੀਆਂ ਚੀਜ਼ਾਂ ਨੂੰ ਕਰਕੇ, ਨਿੱਕੀਆਂ ਤਾਂ ਨਹੀਂ ਸ਼ਾਇਦ ਬਹੁਤ ਵੱਡੀਆਂ, ਸਿਟਕੋ, ਕਦੇ ਚੀਫ ਸੈਕਟਰੀ ਪ੍ਰੋਪਰ ਬਣਾ ਦੇਣਾ, ਕਦੇ ਬੀਬੀਐਮਬੀ, ਪੰਜਾਬ ਦੀ ਨੁਮਾਇੰਦਗੀ ਚੰਡੀਗੜ੍ਹ ਚੋਂ ਖਤਮ ਕਰਨਾ ਚਾਹੁੰਦੇ। ਯੂਨੀਵਰਸਿਟੀ ਹੀ ਕਿਉਂ, ਪੰਜਾਬ ਯੂਨੀਵਰਸਿਟੀ ਹੀ ਕਿਉਂ ਟਾਰਗੇਟ ਕੀਤੀ ਗਈ, ਕਿਉਂ ਸੈਨੇਟ ਮੈਂਬਰਾਂ ਦਾ ਫਿਰ ਹਰ ਮਸਲੇ ਤੋਂ ਯੂ ਟਰਨ।
ਹੂੰ ਹੂੰ
ਤੁਸੀਂ ਇਹ ਵੇਖੋ ਕਿ ਇਹ ਪੰਜਾਬੀਆਂ ਨੇ ਕਿਸਾਨਾਂ ਦੇ ਮੁੱਦੇ ਤੇ ਇਹਨਾਂ ਨੂੰ ਝੁਕਾਇਆ ਨਾ, ਮਾਫੀ ਮੰਗੀ ਹੱਥ ਜੋੜ ਕੇ। ਇਹਨਾਂ ਨੇ ਯੂਨੀਵਰਸਿਟੀ ਵਾਲੇ ਇਸ਼ੂ ਤੋਂ ਵੀ ਚਲੋ ਬਹੁਤਾ ਥੋੜਾ ਬਹੁਤਾ ਯੂ ਟਰਨ ਲਿਆ, ਥੋੜਾ ਬਹੁਤਾ ਯੂ ਟਰਨ ਇਹਨਾਂ ਨੇ ਹੁਣ ਵੀ ਲਿਆ, ਪਰ ਇਹ ਚੈੱਕ ਕਰਦੇ ਆ ਥਰਮਾਮੀਟਰ ਦੇ ਨਾਲ ਪੰਜਾਬ ਨੂੰ ਉਹਦਾ ਇੱਕ ਟਾਰਗੇਟ ਕਰਕੇ, ਕਿਉਂਕਿ ਇਹਨਾਂ ਨੂੰ ਪਤਾ ਕਿ ਪੰਜਾਬ ਦਾ ਯੂਥ ਇਮੋਸ਼ਨਲ ਆ, ਅਗਰੈਸਿਵ ਹੈ, ਤੇ ਜੇ ਸੜਕਾਂ ਤੇ ਉਤਰ ਗਿਆ ਤੇ ਵੱਡੇ ਵੱਡੇ ਤਖਤਾਂ ਨੂੰ ਪਲਟ ਦੂਗਾ। ਪਰ ਮੈਂ ਸਮਝਦਾ ਕਿ ਇਹ ਲੜਾਈ ਜਿਹੜੀ ਵਿਉਂਤਬੰਦੀ ਨਾਲ ਲੜੀ ਜਾਂਦੀ, ਆਪੋਜੀਸ਼ਨਾਂ ਜ਼ਮੀਨ ਤੇ ਲੜ ਸਕਦੀਆਂ, ਆਪੋਜੀਸ਼ਨਾਂ ਮੁੱਦਿਆਂ ਨੂੰ ਰੇਜ਼ ਕਰ ਸਕਦੀਆਂ, ਪਰ ਸਰਕਾਰ ਹੈ ਪੰਜਾਬ 'ਚ ਆਮ ਆਦਮੀ ਪਾਰਟੀ ਦੀ, ਸਰਕਾਰ ਕਵੇ, ਸਰਕਾਰ ਸਾਰੀ ਲੀਡਰਸ਼ਿਪ ਦੇ ਲੀਡ ਕਰੇ, ਬੈਠੇ ਜੰਤਰ ਮੰਤਰ, ਸਰਕਾਰ ਕਰੇ ਗ੍ਰਹਿ ਮੰਤਰੀ ਨਾਲ ਗੱਲ। ਜੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੂਰੇ ਦੇਸ਼ ਦੇ ਵਿੱਚ ਜ਼ੈਡ ਪਲੱਸ ਸਿਕਿਉਰਿਟੀ ਮਿਲ ਸਕਦੀ ਹੈ, ਸਾਂਝੇ ਐਨ ਐਸ ਏ ਲੱਗ ਸਕਦੇ ਆ, ਤੇ ਪੰਜਾਬ ਦੇ ਹੋਰ ਵੀ ਜਿਹੜੇ ਮੁੱਦੇ ਆ ਸੀਐਮ ਸਾਹਿਬ ਦੇ ਕਹਿਣ ਤੇ ਬੜੇ ਚੀਜ਼ਾਂ ਹੁੰਦੀਆਂ ਹੈ, ਤੇ ਕਰਨ ਪੰਜਾਬ ਪੰਜਾਬ ਦੀ ਗੱਲ ਕਿਉਂ ਨਹੀਂ ਕਰਦੇ? ਕਿ ਕੋਈ ਦਬਾਇਆ ਜਾਂਦਾ, ਕਿ ਕੋਈ ਪ੍ਰੈਸ਼ਰ ਕੋਈ ਇਦਾਂ ਦਾ ਕ੍ਰੀਏਟ ਹੈ? ਤੇ ਮੈਂ ਇਹ ਸਮਝਦਾ ਕਿ ਸਰਕਾਰਾਂ ਅੱਗੇ ਲੱਗਦੀਆਂ ਹੁੰਦੀਆਂ ਵੀ ਹਾਂ ਬਈ ਆ ਪੰਜਾਬ ਦਾ ਮੁੱਦਾ, ਉੱਥੇ ਅਸੀਂ ਵੀ ਨਾਲ ਖੜੇ, ਪਾਣੀਆਂ ਦੇ ਮੁੱਦੇ ਤੇ ਅਸੀਂ ਸਾਥ ਦਿੱਤਾ, ਪਾਣੀਆਂ ਦੇ ਮੁੱਦੇ ਤੇ ਇਹਨਾਂ ਨੇ ਮੀਟਿੰਗ ਕੀਤੀ, ਅਸੀਂ ਬੁਲਾਇਆ। ਔਰ ਇਹੀ ਕਾਂਗਰਸ ਦੀ ਦੋ ਹਜ਼ਾਰ ਦੋ ਤੋਂ ਸੱਤ ਸਰਕਾਰ ਸੀ ਜਦੋਂ ਅਸੀਂ ਆਪਦੀ ਹੀ ਸਰਕਾਰ ਦੇ ਖਿਲਾਫ ਖੜ ਗਏ ਸੀ ਵਾਟਰ ਟਰਮੀਨੇਸ਼ਨ ਐਕਟ ਤੇ। ਔਰ ਅੱਜ ਅੱਜ ਮੈਂ ਇਹ ਗੱਲ ਕਹਿਣਾ ਚਾਹੁੰਦਾ, ਚਾਹੇ ਅਕਾਲੀ ਭਾਜਪਾ, ਮੇਰੇ ਵੱਡੇ ਭਰਾ ਨੇ ਭੁੱਲਰ ਸਾਹਿਬ ਵੀ, ਚੇਤਨ ਜੋਸ਼ੀ ਜੀ ਵੀ, ਤੁਸੀਂ ਅੱਠ ਸਾਲ ਸੱਤਾ ਦੇ ਵਿੱਚ ਮੰਤਰੀ ਰਹੇ ਹੋ, ਸਾਂਝੀ ਸਰਕਾਰ ਰਹੀ ਹੈ, ਚਲੋ ਕਾਂਗਰਸ ਤਾਂ ਬੜੀ ਮਾੜੀ ਤੁਸੀਂ ਹਮੇਸ਼ਾ ਕਹਿ ਦਿੰਦੇ ਹੋ, ਤੇ ਫਿਰ ਤੁਸੀਂ ਮੁੱਦੇ ਸੋਲਵ ਕਰਾ ਦਿੰਦੇ, ਤੁਹਾਨੂੰ ਕੌਣ ਰੋਕਦਾ ਸੀ?
ਠੀਕ।
ਉਦੋਂ ਚੰਡੀਗੜ੍ਹ ਪੰਜਾਬ ਨੂੰ ਦਵਾ ਦਿੰਦੇ ਜਾਂ ਇਦਾਂ ਦੇ ਜਿਹੜੇ ਮੁੱਦੇ ਸੀਗੇ ਪੰਜਾਬ ਦੇ ਹੱਲ ਕਰਾ ਦਿੰਦੇ।
ਜੀ ਜੀ
ਦੇਖੋ, ਗੱਲ ਇਹ ਹੈ, ਅੱਜ ਸਾਡੇ ਹਰ ਸਰਕਾਰੀ ਵੱਡੇ ਦਫ਼ਤਰ ਚੰਡੀਗੜ੍ਹ ਦੇ ਵਿੱਚ ਹੈ, ਚਾਹੇ ਹਾਈ ਕੋਰਟ ਹੈ, ਸੈਕਟਰੀਏਟ ਹੈ, ਪੰਜਾਬ ਦੀ ਵਿਧਾਨ ਸਭਾ ਹੈ, ਪੰਜਾਬ ਦੇ ਵੱਡੇ ਮਹਿਕਮਿਆਂ ਦੇ ਜਿਹੜੇ ਸੈਕਟਰੀ ਇੱਥੇ ਬੈਠਦੇ ਹੈ। ਕਿਸੇ ਤਰੀਕੇ ਇਹਨਾਂ ਨੂੰ ਇਹ ਕਿ ਜਿਹੜੀ ਸੱਠ ਚਾਲੀ ਵਾਲੀ ਰੇਸ਼ੋ ਹੈ, ਇੱਕ ਟੈਂਪਰੇਰੀ ਯੂਟੀ ਨੂੰ ਪਰਮਾਨੈਂਟ ਬਣਾਉਣਾ ਚਾਹੁੰਦੇ ਆ। ਉਹ ਕਿਸੇ ਨਾ ਕਿਸੇ ਤਰੀਕੇ ਬਿਆਨ ਦਿੱਤੇ ਜਾਂਦੇ ਆ ਕਿ ਜੀ ਇੱਥੇ ਐਮਐਲਏ ਇਲੈਕਸ਼ਨ ਹੋਣੇ ਚਾਹੀਦੇ ਆ, ਇੱਥੇ ਫਲਾਣਾ ਹੋਣਾ ਚਾਹੀਦਾ। ਔਰ ਕਿਵੇਂ ਇੱਕ ਚੰਡੀਗੜ੍ਹ ਦੇ ਲੋਕਾਂ 'ਚ ਮੈਂ ਮੰਨਦਾ ਵੀ ਕਾਫੀ ਚਲੋ ਸਾਡੇ ਪੰਜਾਬੀ ਬੈਠੇ ਆ, ਪਰ ਕੁਝ ਆਊਟਸਾਈਡਰ ਵੀ ਬੈਠੇ ਆ। ਇਦਾਂ ਦੀ ਸਥਿਤੀ ਨੂੰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਨਹੀਂ ਜੀ ਚੰਡੀਗੜ੍ਹ ਤਾਂ ਅਲੱਗ ਹੈ।
ਠੀਕ ਹੈ,
ਚੰਡੀਗੜ੍ਹ ਕਦੇ ਅਲੱਗ ਨਹੀਂ, ਪੰਜਾਬ ਦੇ ਅਠਾਈ ਪਿੰਡਾਂ ਨੂੰ ਉਜਾੜ ਕੇ ਬਣਿਆ, ਪੰਜਾਬ ਦੇ ਲੋਕਾਂ ਦਾ ਇਹਦੇ ਵਿੱਚ ਨੁਕਸਾਨ ਹੋਇਆ, ਤੇ ਜੇ ਪੰਜਾਬ ਦਾ ਨੁਕਸਾਨ ਹੋਇਆ ਤੇ ਹੱਕ ਵੀ ਪੰਜਾਬ ਦਾ। ਇਹ ਨਹੀਂ ਕਿ ਜਦੋਂ ਨੁਕਸਾਨ ਉਹ ਪੰਜਾਬ ਕਰਾਵੇ ਤੇ ਜਦੋਂ ਕੋਈ ਉਹੋ ਜਿਹੀ ਗੱਲ ਹੋਵੇ।
ਠੀਕ ਹੈ ਰੂਬੀ ਜੀ। ਹੂੰ ਕਰ ਕੀ ਸਕਦੇ ਆ ਇਸ ਤੇ ਵੀ ਕੋਈ ਸਵਾਲ ਤਿਆਰ ਕਰਿਓ, ਮੈਂ ਆਉਂਗਾ ਤੁਹਾਡੇ ਕੋਲ।
ਜੀ ਜੀ।
ਭੁੱਲਰ ਜੀ ਹਨੇ ਐਡ ਔਨ ਕਰਨਗੇ। ਹਰਜੀਤ ਭੁੱਲਰ ਜੀ।
ਦੇਖੋ ਕ੍ਰਿਸ਼ਨ ਜੀ, ਬਾਰ-ਬਾਰ ਜਿਸ ਤਰੀਕੇ ਨਾਲ ਪਿਛਲੇ ਸੱਤਰ ਪਝੱਤਰ ਸਾਲ ਤੋਂ ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਔਰ ਪੰਜਾਬ ਨੂੰ ਬਾਰ-ਬਾਰ ਜਿਹੜਾ ਹੈ ਉਹ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਸੀਂ ਅੱਸੀਆਂ ਦਾ ਦਹਾਕਾ ਦੇਖਿਆ, ਉਸ ਜਵਾਨੀ ਦੇ ਦੌਰ ਦੇ ਵਿੱਚ ਅਸੀਂ ਸਭ ਕੁਝ ਹੰਢਾਇਆ ਆਪਣੇ ਪਿੰਡਿਆਂ ਦੇ ਉੱਤੇ। ਜਿਸ ਤਰੀਕੇ ਨਾਲ ਲਗਭਗ ਦੋ ਤਿੰਨ ਪੀੜ੍ਹੀਆਂ ਖਤਮ ਕਰ ਦਿੱਤੀਆਂ ਗਈਆਂ, ਅਠਾਰਾਂ ਅਠਾਰਾਂ ਮਹੀਨੇ ਦੇ ਨਿਆਣੇ ਵੀ ਮਾਰ ਦਿੱਤੇ ਗਏ, ਅਸੀਂ ਉਹ ਸਮਾਂ ਵੀ ਦੇਖਿਆ। ਔਰ ਇਹ ਸੈਂਟਰ ਦੀ ਸਰਕਾਰ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ ਕਿ ਪੰਜਾਬ ਦੀ ਜਿਹੜੀ ਦਿਲ ਦੀ ਧੜਕਣ ਹੈ ਉਹ ਚੰਡੀਗੜ੍ਹ ਹੈ, ਪੰਜਾਬ ਦੀ ਧਰਤੀ ਹੈ।
ਜੀ।
ਤੇ ਜੇ ਬਾਰ-ਬਾਰ ਉਹਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਹੋਵੇ ਜਾਂ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਫਿਰ ਉਹ ਕਾਂਗਰਸ ਹੋਵੇ ਜਾਂ ਕੋਈ ਹੋਰ ਪਾਰਟੀ ਹੋਵੇ, ਤੇ ਪੰਜਾਬ ਦੇ ਨੌਜਵਾਨਾਂ ਦਾ, ਪੰਜਾਬ ਦੇ ਲੋਕਾਂ ਦਾ ਖੂਨ ਤੇ ਖੋਲ੍ਹੇਗਾ ਹੀ।
ਹੂੰ
ਔਰ ਇਹ ਬਾਰ-ਬਾਰ ਐਕਸਪੈਰੀਮੈਂਟ ਕੀਤੇ ਜਾ ਰਹੇ ਆ। ਔਰ ਇਹ ਪਿਛਲੇ ਕੁਝ ਸਮੇਂ ਤੋਂ ਜਦੋਂ ਦਾ ਕਿਸਾਨ ਅੰਦੋਲਨ ਹੋਇਆ ਔਰ ਸੈਂਟਰ ਦੀ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਹੈ, ਆਪਣੇ ਆਪ ਦਾ ਰਿਟਰਨ ਲੈਣਾ ਪਿਆ।
ਠੀਕ ਹੈ ਜੀ
ਗਿਆਰਾਂ ਬਾਰਾਂ ਸਾਲਾਂ ਦੇ ਵਿੱਚ ਪਹਿਲਾ ਨੋਟੀਫਿਕੇਸ਼ਨ ਜਿਹੜਾ ਹੈ ਉਹ ਵਾਪਸ ਲੈ ਗਿਆ, ਭਾਵੇਂ ਸੁਪਰੀਮ ਕੋਰਟ ਨੇ ਕਿਹਾ ਹੋਵੇ, ਭਾਵੇਂ ਹਾਈ ਕੋਰਟ ਨੇ ਕਿਹਾ ਹੋਵੇ, ਭਾਵੇਂ ਕੋਈ ਅੰਦੋਲਨ ਚੱਲੇ ਹੁਣ ਪੂਰੇ ਹਿੰਦੁਸਤਾਨ 'ਚ, ਲੇਕਿਨ ਇਹ ਪਹਿਲਾ ਇੱਕ ਨੋਟੀਫਿਕੇਸ਼ਨ ਜਿਹੜਾ ਵਾਪਸ ਲੈ ਗਿਆ ਸੀ।
ਜੀ ਜੀ
ਔਰ ਉਸ ਤੋਂ ਬਾਅਦ 'ਚ ਆ ਯੂਨੀਵਰਸਿਟੀ ਵਾਲਾ ਮਾਮਲਾ ਹੋਇਆ, ਇੱਥੇ ਯੂ ਟਰਨ ਲੈਣਾ ਪਿਆ ਸਰਕਾਰ ਨੂੰ, ਔਰ ਸਰਕਾਰ ਇਹਦੇ ਵਿੱਚ ਵੀ ਬੇਈਮਾਨੀ ਕਰ ਰਹੀ ਹੈ। ਅਜੇ ਤੱਕ ਇਲੈਕਸ਼ਨ ਅਨਾਉਂਸ ਕਰਨ ਦੀ ਡੇਟਾ ਨੂੰ ਟਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਨੌਜਵਾਨਾਂ ਤੇ ਪਰਚੇ ਪਾਏ ਜਾ ਰਹੇ ਨੇ, ਐਫ ਆਈ ਆਰ ਕੀਤੀਆਂ ਜਾ ਰਹੀਆਂ ਨੇ, ਡਿਸਟਰਬ ਕੀਤਾ ਜਾ ਰਿਹਾ ਨੌਜਵਾਨਾਂ ਨੂੰ। ਅਗਰ ਇੰਨੇ ਤੁਸੀਂ ਇਮਾਨਦਾਰ ਹੋ, ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ ਤੇ ਤੁਸੀਂ ਚੌਵੀ ਘੰਟਿਆਂ ਦੇ ਵਿੱਚ ਇਲੈਕਸ਼ਨ ਕਿਉਂ ਨਹੀਂ ਅਨਾਉਂਸ ਕਰਦੇ ਸੈਨੇਟ ਦੀ?
ਠੀਕ ਹੈ
ਸੋਲਾਂ ਪੰਦਰਾਂ ਤਰੀਕ ਨੂੰ ਜਾਂ ਚੌਦਾਂ ਤਰੀਕ ਨੂੰ ਹਾਈ ਕੋਰਟ ਦੇ ਵਿੱਚ ਸਤਿਆਪਾਲ ਜੈਨ ਜਿਹੜੇ ਇਹਨਾਂ ਦੇ ਬੈਰਿਸਟਰ ਨੇ, ਉਹ ਕਹਿ ਕੇ ਆਏ ਵੀ ਸੋਲਾਂ ਤਰੀਕ ਨੂੰ ਜਿਹੜੀ ਅਨਾਉਂਸਮੈਂਟ ਹੋ ਰਹੀ ਹੈ।
ਜੀ ਜੀ ਹੂੰ ਜੀ
ਅੱਜ ਸੋਲਾਂ ਤਰੀਕ ਨੂੰ ਲੰਘੀ ਨੂੰ ਵੀ ਪੰਜ ਸੱਤ ਦਿਨ ਹੋ ਗਏ, ਕੋਈ ਅਨਾਉਂਸਮੈਂਟ ਨਹੀਂ ਹੋਈ।
ਜੀ
ਇਹਦਾ ਮਤਲਬ ਕਿਤਨਾ ਕਿ ਬੇਈਮਾਨੀ ਹੈ ਨਾ। ਔਰ ਅੱਜ ਹਫ਼ਤੇ ਬਾਅਦ ਉਸ ਡੇਟ ਤੋਂ ਆ ਨਵਾਂ ਇੱਕ ਸ਼ਗੂਸ਼ਾ ਕੱਢਤਾ।
ਜੀ ਜੀ
ਔਰ ਇਹ ਕਈ ਟਾਈਮ ਸਮੇਂ ਦਾ ਇਹ ਚੱਲ ਰਿਹਾ, ਇਹ ਕੋਈ ਅੱਜ ਨਹੀਂ ਹੋਇਆ।
ਜੀ ਜੀ
ਇਹ ਬਾਰ-ਬਾਰ ਪਿੰਚ ਕਰਕੇ, ਵਿਧਾਨ ਸਭਾ ਦਾ ਗੱਲ ਕਰਕੇ, ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਗੱਲ ਕਰਕੇ, ਯੂਨੀ ਜਿਹੜੇ ਯੂਟੀ ਦੇ ਵਿੱਚ ਪੰਜਾਬ ਦੇ ਲਾਗੂ ਹੁੰਦੇ ਸੀਗੇ EMPLOYEES law, ਉਹਨਾਂ ਨੂੰ ਤਾਰਪੀਡੋ ਕਰਕੇ ਸੈਂਟਰ ਦੇ ਲਾ ਕੇ ਇਹ ਬਾਰ-ਬਾਰ ਐਕਸਪੈਰੀਮੈਂਟ ਕੀਤੇ ਜਾ ਰਹੇ ਸੀ।
ਹੂੰ ਹੂੰ ਹੂੰ
ਔਰ ਇਹ ਫਾਈਨਲ ਸੀ ਕਿ ਵਿੰਟਰ ਸੈਸ਼ਨ ਦੇ ਵਿੱਚ ਇਸ ਚੀਜ਼ ਲੈ ਕੇ ਆਉਣੀ ਹੈ।
ਠੀਕ ਹੈ,
ਇਹ ਰੌਲਾ ਪੈ ਗਿਆ ਤੇ ਉੱਥੇ ਯੂ ਟਰਨ ਹੋ ਗਿਆ।
ਹੂੰ
ਲੇਕਿਨ ਤੁਸੀਂ ਮਤਾ ਖਿਆਲ ਕਰੋ ਕਿ ਇਹ ਕੋਈ ਵਾਪਸ ਹੋ ਗਿਆ। ਮੈਂ ਸ਼੍ਰੋਮਣੀ ਅਕਾਲੀ ਦਲ ਇੱਕ ਜ਼ਿੰਮੇਵਾਰ ਸਪੋਕਸਮੈਨ ਹੋਣ ਦੇ ਨਾਤੇ ਕਹਿੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਪਚੱਤਰ ਸਾਲਾਂ ਤੋਂ ਨਹੀਂ, ਇਸ ਤੋਂ ਵੱਧ ਸਾਲਾਂ ਤੋਂ ਪੰਜਾਬ ਦੇ ਹੱਕਾਂ ਦੀ ਲੜਾਈ ਲੜੀ ਹੈ।
ਹੂੰ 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 ਹੂੰ
ਔਰ ਅਗਰ ਪੰਜਾਬ ਦੇ ਹੱਕ ਮਾਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਅਸੀਂ ਡਟ ਕੇ ਲੜਾਂਗੇ, ਅਸੀਂ ਡਟ ਕੇ ਮੁਕਾਬਲਾ ਕਰਾਂਗੇ ਇਹਨਾਂ ਦਾ।
ਠੀਕ ਹੈ,
ਅਸੀਂ ਪੰਜਾਬ ਯੂਨੀਵਰਸਿਟੀ ਨਾਲ ਵੀ ਖੜੇ ਆ, ਪੰਜਾਬ ਦੇ ਸਟੂਡੈਂਟ ਦੇ ਜਿਹੜੇ ਉਹਨਾਂ ਨਾਲ ਵੀ ਖੜੇ ਆ।
ਹੂੰ
ਔਰ ਪੰਜਾਬ ਦੇ ਅਗਰ ਹੱਕਾਂ ਦੀ, ਚੰਡੀਗੜ੍ਹ ਦੇ ਹੱਕਾਂ ਦੀ ਲੜਾਈ ਦੀ ਕੋਸ਼ਿਸ਼ ਹੋਊਗੀ, ਅਸੀਂ ਡਟ ਕੇ ਖੜਾਂਗੇ। ਔਰ ਜਿੱਥੇ ਤੱਕ ਪੰਜਾਬ ਸਰਕਾਰ ਦਾ ਸਵਾਲ ਹੈ, ਪੰਜਾਬ ਸਰਕਾਰ ਦੇ ਗਲ 'ਚ ਉਹਨਾਂ ਨੇ ਪਟਾ ਪਾਇਆ ਹੋਇਆ, ਜਿਸ ਤਰ੍ਹਾਂ ਚਾਹੁੰਦੇ ਉਸ ਤਰ੍ਹਾਂ ਇਹਨਾਂ ਨੂੰ ਨਚਾ ਲੈਂਦੇ ਨੇ ਉਹ।
ਠੀਕ ਹੈ,
ਅੱਜ ਪੰਜਾਬ ਸਰਕਾਰ ਸੈਂਟਰ ਦੇ ਇਸ਼ਾਰਿਆਂ ਤੇ ਨੱਚ ਰਹੀ ਹੈ।
ਠੀਕ ਹੈ, ਚਲੋ
ਅਗਰ ਨੱਚ ਨਾ ਰਹੀ ਹੁੰਦੀ ਤਾਂ ਅੱਜ ਭਾਖੜਾ ਮੈਨੇਜਮੈਂਟ ਬੋਰਡ ਦਾ ਹੀ ਗਵਾ ਚੁੱਕੇ ਹੁੰਦੇ। ਅੱਜ ਪੰਜਾਬ ਯੂਨੀਵਰਸਿਟੀ 'ਚ ਮਾਮਲਾ ਨਾ ਆਉਂਦਾ, ਅੱਜ ਚੰਡੀਗੜ੍ਹ ਦੇ ਮਾਮਲਾ ਨਾ ਆਉਂਦਾ, ਵਿਧਾਨ ਸਭਾ ਦੇ ਮਾਮਲੇ 'ਚ ਇਹ ਨਾ ਕਹਿੰਦੇ ਕਿ ਵਿਧਾਨ ਸਭਾ ਸਰਬੰਤ ਸੀ।
ਚਲੋ ਮੈਂ ਜਵਾਬ ਦਵਾ ਦਾਂ। ਢਿੱਲੋਂ ਸਾਹਿਬ ਤਾਂ ਹਾਲਾਂਕਿ ਨਹੀਂ ਹਨ, ਮੈਂ ਕੋਸ਼ਿਸ਼ ਕਰਦਾ ਜੇ ਜੁੜ ਜਾਣ ਉਹਨਾਂ ਦਾ ਰਿਐਕਸ਼ਨ ਜਾਂਦੇ ਜਾਂਦੇ ਆਪਾਂ ਲੈ ਲਈਏ। ਚੇਤਨ ਜੀ, ਦੇਖੋ ਜੇ ਗੱਲ ਹੋਈ ਹੈ ਤਾਂ ਦੂਰ ਤੱਕ ਜਾਏਗੀ, ਜੇ ਕੋਈ ਸੀ ਤਾਂ ਹੀ ਉਹ ਗੱਲ ਹੋਈ ਹੈ ਨਾ, ਤਾਂ ਹੀ ਆਪਾਂ ਇੱਥੇ ਚਰਚਾ ਕਰ ਰਹੇ ਹਾਂ।
ਤੁਸੀਂ ਸਭ ਤੋਂ ਪਹਿਲਾਂ ਸਾਡਾ ਬਿਆਨ ਪੰਜਾਬ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ ਦਾ ਆਇਆ, ਜਿਨ੍ਹਾਂ ਨੇ ਸਿੱਧਾ ਸਪਸ਼ਟ ਬਿਆਨ ਦਿੱਤਾ ਸੀਗਾ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਚੰਡੀਗੜ੍ਹ ਦੇ ਨਾਲ ਸਾਡਾ ਇਮੋਸ਼ਨਲ ਰਿਸ਼ਤਾ ਵੀ ਔਰ ਚੰਡੀਗੜ੍ਹ ਪੰਜਾਬ ਦਾ ਇੱਕ ਅਟੁੱਟ ਹਿੱਸਾ। ਉਸ ਤੋਂ ਬਾਅਦ ਤੁਸੀਂ ਸਾਂਪਲਾ ਸਾਹਿਬ ਦੇ ਬਿਆਨ ਨੂੰ ਸੁਣਿਆ, ਤੁਸੀਂ ਕੇਂਦਰੀ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਹੋਣਾ ਦਾ ਬਿਆਨ ਸੁਣਿਆ, ਤੁਸੀਂ ਮਨਜਿੰਦਰਜੀਤ ਸਿੰਘ ਸਿਰਸਾ ਹੋਣਾ ਦਾ ਬਿਆਨ ਸੁਣਿਆ, ਤੁਸੀਂ ਪੰਜਾਬ ਦੇ ਕਾਰਜਕਾਰੀ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ ਬਿਆਨ ਸੁਣਿਆ। ਠੀਕ ਹੈ ਜੀ, ਉਹਨਾਂ ਨੇ ਕੀ ਕਿਹਾ ਸਾਰਿਆਂ ਨੇ?
ਸਾਰਿਆਂ ਨੇ ਕੀ ਕਿਹਾ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈ। ਪਹਿਲੋਂ ਤੇ ਕਿਉਂਕਿ ਮੈਂ ਇੱਥੇ ਗੱਲ ਤਾਂ ਕਹਿਣਾ ਚਾਹੁੰਦਾ ਕਿ ਸੈਂਟਰ ਦੀ ਜਿਹੜੀਆਂ ਜਿਹੜੀਆਂ ਰਾਸ਼ਟਰ ਰਾਸ਼ਟਰ ਪਾਰਟੀਆਂ ਹੁੰਦੀਆਂ ਨਾ, ਉਹਨਾਂ ਦੇ ਖੇਤਰੀ ਯੂਨਿਟ ਦਾ ਆਪਣੇ ਖੇਤਰ ਨਾਲ ਇੱਕ ਲਗਾਵ ਵੀ ਹੁੰਦਾ ਵਾ ਤੇ ਖੇਤਰ ਦੇ ਪ੍ਰਤੀ ਉਹਨਾਂ ਦਾ ਇੱਕ ਸਟੈਂਡ ਅਲੱਗ ਵੀ ਹੁੰਦਾ ਵਾ, ਔਰ ਉਸ ਸਟੈਂਡ ਨੂੰ ਹਮੇਸ਼ਾ ਆਪਣੀ ਕੇਂਦਰੀ ਟੀਮ ਨਾਲ ਵੀ ਡਿਸਕਸ ਕਰਦੇ ਨੇ, ਜਾ ਕੇ ਸਰਕਾਰਾਂ ਨਾਲ ਵੀ ਡਿਸਕਸ ਕਰਦੇ ਨੇ। ਜਿਹੜੀ ਕਿ ਚੀਜ਼ ਪੰਜਾਬ ਦੇ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਸਾਡੇ ਲੀਡਰਾਂ ਨੇ ਗੱਲ ਕੀਤੀ, ਉਹਨਾਂ ਨੇ ਇਹੋ ਹੀ ਕਿਹਾ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈ।
ਠੀਕ ਹੈ।
ਫਿਰ ਬੀਜੇਪੀ ਦੇ ਉੱਤੇ ਕੁਐਸਚਨ ਕਿਉਂ? ਔਰ ਸੈਕੰਡ ਥਿੰਗ, ਇਹ ਜਿਹੜੇ ਬਦਲਾਵ ਦੀ ਗੱਲ ਕਰਦੇ ਪਏ ਨਾ, ਇੱਕ ਸੌ ਅਮੈਂਡਮੈਂਟ ਦੀ ਆ, it's a just bureaucratic system ਨੂੰ ਥੋੜਾ ਟਰਾਂਸਫਰ ਆ। ਚੰਡੀਗੜ੍ਹ ਦੇ ਵਿੱਚ ਕੀ ਪੰਜਾਬ ਸਰਕਾਰ ਜਿਹੜੀ ਇਸ ਟਾਈਮ ਹੈਗੀ ਆ, ਮੁੱਖ ਮੰਤਰੀ ਸਾਹਿਬ ਦਾ ਰਾਜ ਚੱਲਦਾ ਵਾ, ਕੀ ਹਰਿਆਣਾ ਦੇ ਮੁੱਖ ਮੰਤਰੀ ਦਾ ਰਾਜ ਚੱਲਦਾ ਵਾ? ਚੰਡੀਗੜ੍ਹ ਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਨਾਲ ਸੱਠ ਪਰਸੈਂਟ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਪੰਜਾਬ ਚੋਂ ਆਉਂਦੇ ਨੇ, ਚਾਲੀ ਪਰਸੈਂਟ ਹਰਿਆਣੇ ਤੋਂ ਆਉਂਦੇ ਨੇ। ਕਈ ਵਾਰੀ ਕੁਛ ਇੱਕ ਐਸੇ ਸਿਸਟਮ ਹੁੰਦੇ ਜਿਹਦੇ ਵਿੱਚ ਜਿੱਦਾਂ ਪੀਜੀਆਈ ਦਾ ਇੱਕ ਅਫਸਰ ਹੁੰਦਾ ਹਿਮਾਚਲ ਤੋਂ ਆਉਂਦਾ ਵਾ, ਔਰ ਡੀਜੀਪੀ ਜਿਹੜਾ ਵਾ ਚੰਡੀਗੜ੍ਹ ਦਾ ਉਹ ਦਿੱਲੀ ਤੋਂ ਆਉਂਦਾ।
ਠੀਕ ਹੈ।
ਠੀਕ ਹੈ ਜੀ। ਫਾਈਨਾਂਸ ਦਾ ਮਹਿਕਮਾ ਜਿਹੜਾ ਹੈਗਾ ਪੰਜਾਬ ਕੋ ਹੁੰਦਾ ਵਾ, ਹੋਮ ਸੈਕਟਰੀ ਜਿਹੜਾ ਹੁੰਦਾ ਹਰਿਆਣੇ ਦਾ ਹੁੰਦਾ, ਐਸਐਸਪੀ ਪੰਜਾਬ ਦਾ, ਡੀਸੀ ਹਰਿਆਣੇ ਦਾ।
ਜੀ।
ਹੁਣ ਇਹਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿਹੜੀ ਗੱਲ ਜਿਹੜੀ ਜਿਹੜੀ ਉੱਭਰ ਕੇ ਵੀ ਆਈ ਹੈ, ਕਹੀ ਵੀ ਗਈ ਆ ਕਿ ਕਾਨੂੰਨ ਉਹੀ ਹੀ ਰਹਿਣੇ ਆ। ਇਹ ਪਲੀਜ਼ ਸਾਰੇ ਮੇਰੇ ਜਿੰਨੇ ਵੀ ਮੇਰੇ ਮਿੱਤਰ ਨੇ ਇਹ ਗੱਲ ਨੂੰ ਸੁਣ ਲੈਣ, ਕਾਨੂੰਨ ਉਹੋ ਹੀ ਰਹਿਣੇ, ਕਾਨੂੰਨ ਨਹੀਂ ਬਦਲਦੇ ਹੁੰਦੇ ਕਦੀ ਵੀ। It's just a bureaucratic amendment, bureaucratic ਇਹਦੇ ਵਿੱਚ ਇਹਦੇ ਵਿੱਚ ਪੰਜਾਬ ਦਾ ਹਿੱਸਾ ਨਹੀਂ ਖੋਇਆ ਜਾਣਾ, ਹਰਿਆਣਾ ਦਾ ਹਿੱਸਾ ਨਹੀਂ ਖੋਇਆ ਜਾਣਾ। ਤੁਸੀਂ ਲੋਕ ਇਦਾਂ ਦੀਆਂ ਗੱਲਾਂ ਕਰਕੇ ਕਿਉਂ ਲੋਕਾਂ ਦੇ ਵਿੱਚ ਇੱਕ ਉਸ ਸਮੇਂ ਦੇ ਵਿੱਚ ਇੱਕ ਭਰਮ ਪੈਦਾ ਕਰਦੇ ਗਏ? ਇਹਦੇ ਇੱਕ ਨਾਰਮਲ ਰੂਟੀਨ ਦੇ ਵਿੱਚ ਆ ਕੇ ਅੱਜ ਗੁਰੂ ਸਾਹਿਬ ਦੀ ਸ਼ਹਾਦਤ ਦਾ ਸਮਾਗਮ ਚੱਲਦਾ ਪਿਆ, ਗੁਰੂ ਸਾਹਿਬ ਦੀ ਸ਼ਹਾਦਤ ਦਾ ਸਮਾਗਮ ਚੱਲਦਾ ਪਿਆ, ਇੱਕ ਤਰੀਕ ਨੂੰ ਸੈਸ਼ਨ ਸ਼ੁਰੂ ਹੋਣਾ, ਉਸ ਤੋਂ ਪਹਿਲਾਂ ਜਿਹੜੀ ਸਿਸਟਮ ਜੇ ਕਿਸ ਵਿੱਚ ਸੈਸ਼ਨ 'ਚ ਕੀ ਕੀ ਆਉਣਾ ਉਹਦੇ ਬਾਰੇ ਤਫਸੀਲ 'ਚ ਗੱਲ ਹੁੰਦੀ।
ਠੀਕ ਹੈ,
ਲੇਕਿਨ ਇਹਦੇ ਵਿੱਚ ਇੱਕ ਗੱਲ ਇਹ ਵੀ ਨਾਲ ਕਹੀ ਗਈ ਹੈ, ਇਹ ਕਹਿੰਦੇ ਯੂ ਟਰਨ ਮਾਰ ਜਾਂਦੇ ਹੋ। ਜਦ ਆਨਰੇਬਲ ਭਗਵੰਤ ਸਿੰਘ ਜੀ ਮਾਨ ਨੇ ਨਾਰਥ ਜਿਹੜੀ ਜਿਹੜੀ ਹੋਈ ਸੀਗੀ ਉੱਤਰੀ ਖੇਤਰ ਦੀ ਜਿਹੜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਜੋ ਗੱਲਾਂ ਕਹੀਆਂ, ਜਦ ਤੁਸੀਂ ਗੱਲ ਰੱਖਣ ਗਏ, ਤੁਹਾਡੀ ਹੋਮ ਹੋਮ ਮਿਨਿਸਟਰ ਸਾਹਿਬ ਮਾਨਨੀਏ ਅਮਿਤ ਸ਼ਾਹ ਜੀ ਨੇ ਗੱਲ ਸੁਣੀ, ਤੁਹਾਡੀ ਗੱਲ ਦੇ ਉੱਤੇ ਫੁੱਲ ਚੜਾਏ, ਹੋ ਗਈ ਗੱਲ।
ਠੀਕ ਠੀਕ
ਹੁਣ ਜਦੋਂ ਤੁਸੀਂ ਆਹ ਮੁੱਦੇ ਚੱਕੇ ਆ, ਵਿਚਾਰ ਦੀ ਜਿਹੜੀ ਗੱਲ ਕੀਤੀ ਆ, ਇਹਦੇ ਵਿੱਚ ਇੱਕ ਬੜੀ ਵੱਡੀ ਗੱਲ ਆ ਜਿਹੜੇ ਸਾਰੇ ਸੁਣ ਲੈਣ। ਕਦੀ ਵੀ ਕੋਈ ਵੀ ਕਾਨੂੰਨ ਇਦਾਂ ਨਹੀਂ ਪਾਸ ਹੁੰਦਾ ਤੁਸੀਂ ਕਹਿ ਦੋ ਜੀ ਤੁਸੀਂ ਧੱਕੇ ਨਾਲ ਪਾਸ ਕਰ ਦੇਣਾ ਸੀ।
ਜੀ,
ਵਿਚਾਰ ਵਟਾਂਦਰੇ ਕਰਕੇ ਹੀ ਕੋਈ ਕਾਨੂੰਨ ਪਾਸ ਕੀਤੇ ਜਾਂਦੇ ਨੇ। ਔਰ ਜਦੋਂ ਸੈਂਟਰ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇ, ਤੇ ਪੰਜਾਬ ਦੀ, ਇੱਕ ਮਿੰਟ ਜੀ, ਵਿੱਚ ਨਾ ਬੋਲਿਓ ਸਰ, ਵਿੱਚ ਨਾ ਬੋਲਿਓ।
ਕ੍ਰਿਸ਼ਨ ਜੀ ਪੁੱਛਣੇ ਨਹੀਂ, ਜਵਾਬ ਲੈਣੇ।
ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦਾ ਯੂਨਿਟ, ਪੰਜਾਬ ਦੀ ਭਾਜਪਾ ਦੇ ਸੂਬਾ ਪ੍ਰਧਾਨ, ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰੀ ਸੂਬਾ ਪ੍ਰਧਾਨ, ਪੰਜਾਬ ਵੱਲੋਂ ਨੁਮਾਇੰਦਿਆਂ ਦੇ ਰੂਪ 'ਚ ਸਰਦਾਰ ਰਵਨੀਤ ਸਿੰਘ ਜੀ ਬਿੱਟੂ ਕੇਂਦਰੀ ਮੰਤਰੀ, ਪੰਜਾਬ ਦੇ ਸਾਬਕਾ ਮੰਤਰੀ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜੇ ਇੰਨੀ ਗੱਲ ਕਹਿੰਦੇ ਨੇ ਕਿ ਚੰਡੀਗੜ੍ਹ ਪੰਜਾਬ ਦਾ ਅਟੁੱਟ ਅੰਗ ਵਾ, ਅਸੀਂ ਚੰਡੀਗੜ੍ਹ ਦੇ ਮੁੱਦੇ 'ਤੇ ਪੰਜਾਬ ਨਾਲ ਖੜੇ ਆ, ਔਰ ਜੇ ਪੰਜਾਬ ਸਰਕਾਰ ਦੂਜੀਆਂ ਪਾਰਟੀਆਂ ਨੂੰ ਨਾਲ ਲਿਜਾ ਕੇ ਵੀ ਗੱਲ ਕਰਦੀ ਆ ਤਾਂ ਵੀ ਪੰਜਾਬ ਸਰਕਾਰ ਦੇ ਗੱਲ ਦੇ ਉੱਤੇ ਫੁੱਲ ਚੜਾਵਾਂਗੇ।
ਠੀਕ
ਹੁਣ ਇਸ ਤੋਂ ਇਲਾਵਾ ਜੇ ਤੁਸੀਂ ਲੋਕਾਂ ਨੇ ਇੱਕ ਰਾਜਨੀਤਿਕ ਰੋਟੀਆਂ ਸੇਕਣੀਆਂ ਨੇ, ਜੇ ਕਿਸਾਨ ਆਪਣਾ ਚੁੱਲ੍ਹਾ ਲਾ ਕੇ ਉਹਦੇ ਧਰਨੇ ਤੇ ਬੈਠੇ, ਤੁਸੀਂ ਉੱਥੇ ਸੇਕਣ ਤੁਰ ਪੈਂਦੇ ਜੇ। ਆ ਬੱਚੇ ਬੈਠੇ ਨੇ ਉੱਥੇ ਪੰਜਾਬ ਯੂਨੀਵਰਸਿਟੀ ਦੇ, ਤੁਸੀਂ ਇੱਕ ਵਾਰੀ ਨਹੀਂ ਇੱਥੇ ਕਿਹਾ ਕਿ ਪੰਜਾਬ ਸਰਕਾਰ ਨੇ ਕਿੰਨੇ ਕਰੋੜ ਦੇਣ ਦਾ ਵਾਅਦਾ।
ਇਹ ਜ਼ਰੂਰੀ ਸੀ ਚੇਤਨ ਜੀ, ਇਹ ਜ਼ਰੂਰੀ ਸੀ, ਇਹ ਇਹ ਜ਼ਰੂਰੀ ਸੀ, ਇਹ ਜ਼ਰੂਰੀ ਸੀ ਕਿ ਇਹਨੂੰ ਪਰਮਾਨੈਂਟਲੀ ਯੂਟੀ ਬਣਾ ਦਈਏ।
ਚਲੋ ਪੁਰਾਣਾ ਛੱਡੋ, ਮੈਂ ਆਨਰੇਬਲ ਭਗਵੰਤ ਸਿੰਘ ਜੀ ਮਾਨ ਦੇ ਬਿਆਨ ਦੀ ਗੱਲ ਕਰ ਦਿੰਦਾ ਕਿਸ਼ਨ ਜੀ। ਹਾਂਜੀ, ਇਹਦੇ ਵਿੱਚ ਮੈਨੂੰ ਗੱਲ ਦੱਸੋ, ਇੱਕ ਮੈਨੂੰ ਮੈਨੂੰ ਗੱਲ ਦੱਸੋ, ਮੈਂ ਤੁਹਾਡੀ ਗੱਲ ਦਾ ਜਵਾਬ ਦੇਣੀ।
ਮੈਂ ਬੰਬੇ ਦੀ ਗੱਲ ਕਰੂੰਗਾ ਫਿਰ ਤੁਹਾਡੇ ਕੋਲੇ। ਮੁੰਬਈ ਦੋ ਹਜ਼ਾਰ ਗਿਆਰਾਂ ਦੀ ਸੈਂਸਸ ਮੁਤਾਬਕ ਜਿੱਥੇ ਤੀਹ ਫੀਸਦ ਤੋਂ ਜ਼ਿਆਦਾ ਮੁਸਲਿਮ, ਜਿੱਥੇ ਬੰਗਾਲੀ ਰਹਿੰਦੇ ਆ, ਜਿੱਥੇ ਤਾਮਿਲ ਰਹਿੰਦੇ ਆ, ਫਿਰ ਦੇਖੋ ਸਟੇਟ ਤੇ ਰਾਜਧਾਨੀ ਦਾ ਦੇਖੋ ਇਹ ਧੜ ਹੈ ਸਾਡਾ, ਮਤਲਬ ਕਿ ਮੈਂ ਤਾਂ ਸਿਰ ਨਹੀਂ ਮੰਨਦਾ ਚੰਡੀਗੜ੍ਹ ਨੂੰ।
ਹੂੰ ਹੂੰ ਸੁਣੋ, ਜਦੋਂ ਲਾਹੌਰ ਸਾਡੇ ਤੋਂ ਖੋਇਆ ਗਿਆ, ਗੱਲ ਤਾਂ ਸੁਣ ਲਓ ਨਾ ਤੁਸੀਂ। ਹਾਂ ਸੁਣੋ ਸੁਣੋ ਸੁਣੋ, ਮੈਂ ਮੈਂ ਨਹੀਂ, ਤੁਸੀਂ ਕੀ ਕਹਿ ਰਹੇ ਹੋ ਕਿ ਅਸੀਂ ਪੰਜਾਬ ਦੇ ਖਿਲਾਫ ਖੜੇ ਇੱਥੇ? ਕੀ ਗੱਲ, ਅਸੀਂ ਲੋਕ ਪੰਜਾਬ ਦੇ ਨਹੀਂ ਹੈਗੇ? ਕੀ ਗੱਲ, ਅਸੀਂ ਲੋਕਾਂ ਨੇ ਸੰਤਾਪ ਨਹੀਂ ਹੰਢਾਇਆ? ਮੈਂ ਤੇ ਉਸ ਇਲਾਕੇ ਚੋਂ ਆਇਆ, ਸਾਡੀ ਜ਼ਮੀਨ ਲਾਹੌਰ ਵੀ ਸੀਗੀ ਤੇ ਸਾਡੀ ਜ਼ਮੀਨ ਗੁਰਦਾਸਪੁਰ 'ਚ ਵੀ ਸੀਗੀ। ਆ ਮੇਰੇ ਦੋਸਤ ਨੇ ਰਣਜੀਤ ਉੱਪਲ, ਸਾਢੇ ਸੋਲਾਂ ਸੌ ਕਿੱਲਾ ਪੈਲੀ ਸੀ ਉਹਨਾਂ ਦੀ, ਲਾਹੌਰ 'ਚ ਵੀ ਰਹਿ ਗਈ ਤੇ ਪੰਜਾਬ 'ਚ ਵੀ ਸੀਗੀ।
ਠੀਕ
ਅਸੀਂ ਲੋਕਾਂ ਨੇ ਬੜੇ ਤਗੜੇ ਸੰਤਾਪ ਹੰਢਾਏ ਆ। ਲਾਹੌਰ ਖੋਇਆ ਗਿਆ, ਪੰਜਾਬ ਯੂਨੀਵਰਸਿਟੀ ਵੀ ਥਾਂ ਥਾਂ ਤੇ ਫਿਰੀ, ਲੇਕਿਨ ਐਂਡ ਆਫ ਦਾ ਡੇ ਚੰਡੀਗੜ੍ਹ ਦਾ ਨਿਰਮਾਣ ਕੀਤਾ ਗਿਆ ਪੰਜਾਬ ਦੇ ਵਾਸਤੇ।
ਠੀਕ ਰੂਬੀ ਜੀ, ਲਾਸਟ ਰਿਐਕਸ਼ਨ।
ਦੂਸਰੀ ਗੱਲ, ਦੂਸਰੀ ਕਲਾਸ ਮੈਂ ਕਹਿਣਾ ਚਾਹੁੰਦਾ, ਭਾਸ਼ਾ ਦੇ ਆਧਾਰ ਦੇ ਉੱਤੇ ਚੰਡੀਗੜ੍ਹ ਸਾਡਾ ਵੀ ਹੈ।
ਠੀਕ ਹੈ, ਹੂੰ ਹੂੰ
ਇਹ ਗੱਲ ਯਾਦ ਰੱਖਿਓ, ਕਦੀ ਵੀ ਭਾਰਤੀ ਜਨਤਾ ਪਾਰਟੀ ਨੂੰ ਤੁਸੀਂ ਗੈਰ ਪੰਜਾਬੀ ਗੈਰ ਪੰਜਾਬੀ ਪਾਰਟੀ ਡਿਕਲੇਅਰ ਕਰਨ ਦੀਆਂ ਜਿਹੜੀਆਂ ਤੁਹਾਡੀਆਂ ਕੋਸ਼ਿਸ਼ਾਂ ਨੇ, ਇਹ ਨਾਕਾਮ ਹੋ ਰਹੀਆਂ ਨੇ। ਯਾਰ ਤੁਸੀਂ ਹਾਰੇ ਹੋਏ ਹੋ, ਕਿਉਂ ਹਾਰੇ ਹੋ, ਇੱਥੇ ਪੜਤਾਲ ਕਰੋ। ਭਾਰਤੀ ਜਨਤਾ ਪਾਰਟੀ ਦਾ ਜੇ ਪੰਜਾਬ 'ਚ ਕੱਦ ਵੱਧਦਾ ਪਿਆ, ਜੇ ਸਾਡੀਆਂ ਭੈਣਾਂ ਨੇ ਕੱਲ ਬੀਬਾ ਜੈਂਦਰ ਕੌਰ ਦੀ ਨੁਮਾਇੰਦਗੀ ਵਿੱਚ ਹਜ਼ਾਰ ਹਜ਼ਾਰ ਮੰਗਣ ਦੀ ਇੱਕ ਮੁਹਿੰਮ ਚਲਾਈ ਆ, ਕੀ ਅਸੀਂ ਗਲਤ ਕੀਤਾ ਕੰਮ ਇਹ?
ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਪੰਜਾਬ ਦੀ ਬੀਜੇਪੀ ਤੇ ਖੜੀ ਹੈ ਪੰਜਾਬ ਦੇ ਨਾਲ, ਚੰਡੀਗੜ੍ਹ ਸਾਡਾ ਹੀ ਸ਼ਰੇਆਮ ਕਹਿੰਦੇ ਆ।
ਠੀਕ
ਹੁਣ ਤੁਸੀਂ ਫੇਰ ਕਹੀ ਜਾਓ ਤੁਸੀਂ ਗਲਤ ਹੋ, ਗਲਤ ਹੋ, ਵੀ ਤੁਹਾਡੀ ਜ਼ੁਬਾਨ ਦੇ ਉੱਤੇ ਮੇਰਾ ਕੰਟਰੋਲ ਨਹੀਂ ਹੈ।
ਠੀਕ ਰੂਬੀ ਜੀ, ਲਾਸਟ ਰਿਐਕਸ਼ਨ ਰੂਬੀ ਜੀ। ਠੀਕ ਹੈ ਰੂਬੀ ਜੀ, ਲਾਸਟ ਰਿਐਕਸ਼ਨ, ਫਿਰ ਸਮਾਪਤੀ ਕਰਾਂਗੇ ਆਪਾਂ।
ਕਿਸੇ ਰੂਪੀ ਜੀ ਮੈਂ ਕਿਹਾ ਹੈ ਨਹੀਂ।
ਤਾਂ ਮੈਨੂੰ ਲੱਗਦਾ ਭੁੱਲਰ ਜੀ ਲਾਸਟ ਰਿਐਕਸ਼ਨ ਰਹੇਗਾ ਫਿਰ ਤੁਹਾਡਾ ਵੀ। ਦੇਖੋ ਉਸ ਤੋਂ ਬਾਅਦ ਸਮਾਪਤੀ ਕਰਾਂਗੇ।
ਕ੍ਰਿਸ਼ਨ ਜੀ, ਕ੍ਰਿਸ਼ਨ ਜੀ,
ਰੌਲਾ ਕੀ ਹੈ ਕਿ ਦੇਖੋ ਬੀਜੇਪੀ ਦੇ ਬੁਲਾਰੇ ਕਹਿ ਰਹੇ ਨੇ ਕਿ ਅਸੀਂ ਤਾਂ ਪੰਜਾਬ ਨੂੰ ਬਹੁਤ ਪਿਆਰ ਕਰਦੇ ਹਾਂ। ਹਾਂ ਪਲੀਜ਼।
ਨਹੀਂ ਕ੍ਰਿਸ਼ਨ ਜੀ, ਪਿਆਰ ਕਿੰਨਾ ਕਰਦੇ ਨੇ। ਅਗਰ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਦੇ ਜਿਹੜੀ ਇਲੈਕਸ਼ਨ ਹੈ ਉਹ ਖਤਮ ਕਰਨੀ ਹੋਵੇ, ਕੁਛ ਉਸ ਤੇ ਰੱਦੋ ਬਦਲ ਕਰਨਾ ਹੋਵੇ, ਤੇ ਉਹ ਪਾਰਲੀਮੈਂਟ 'ਚ ਲੈ ਕੇ ਆਉਣ ਤੋਂ ਬਾਅਦ ਹੋ ਸਕਦਾ, ਇੱਥੇ ਡਾਇਰੈਕਟ ਕਰ ਦਿੱਤਾ ਗਿਆ।
ਫਿਰ ਉੱਥੇ ਯੂ ਟਰਨ ਲੈਣ ਤੋਂ ਬਾਅਦ ਅੱਜ ਵੀ ਉੱਥੇ ਉੱਥੇ ਖੜੇ ਨੇ। ਤੁਹਾਨੂੰ ਇਲੈਕਸ਼ਨ ਅਨਾਉਂਸ ਕਰਨ ਦੇ ਵਿੱਚ ਪ੍ਰੋਬਲਮ ਕੀ ਹੈ?
ਜੀ
ਨਹੀਂ ਕਰ ਰਹੇ। ਔਰ ਉਸ ਤੋਂ ਬਾਅਦ ਦੇ ਵਿੱਚ ਜਿਸ ਤਰੀਕੇ ਨਾਲ ਚੰਡੀਗੜ੍ਹ ਨੂੰ ਪਰਮਾਨੈਂਟ ਯੂਟੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਤੁਹਾਡੇ ਸਾਹਮਣੇ ਹੈ। ਹੁਣ ਜੋਸ਼ੀ ਸਾਹਿਬ ਜੋ ਮਰਜ਼ੀ ਕਹੀ ਜਾਣ, ਤੇ ਜੇ ਪੰਜਾਬ ਦੀ ਇਹਨਾਂ ਦੀ ਲੀਡਰਸ਼ਿਪ ਮਗਰਮੱਛੀ ਕਹਿੰਦਾ ਹੰਝੂ ਵਗਾ ਰਹੀ ਹੈ, ਤੇ ਉਹਦਾ ਕੀ ਕਰੋਗੇ ਤੁਸੀਂ?
ਠੀਕ ਹੈ।
ਉਹ ਭਾਈ ਸਾਹਿਬ ਇਕੱਠੇ ਹੋ ਕੇ ਜਾ ਕੇ ਧਰਨਾ ਦੇ ਦਿਓ ਅਮਿਤ ਸ਼ਾਹ ਦੇ ਘਰ ਦੇ ਬਾਹਰ ਕਿ ਅਸੀਂ ਪੰਜਾਬ ਦੀ ਬੀਜੇਪੀ ਆ, ਅਸੀਂ ਪੰਜਾਬ ਦਾ ਹੱਕ ਚਾਹੁੰਦੇ ਆ, ਚੰਡੀਗੜ੍ਹ ਸਾਡਾ, ਤੁਸੀਂ ਕੌਣ ਹੁੰਦੇ ਹੋ ਦਿੱਲੀ ਵਾਲੇ ਡਿਸਾਈਡ ਕਰਨ ਵਾਲੇ? ਲੇਕਿਨ ਇਹ ਬਿਆਨਬਾਜ਼ੀ ਦੇ ਉੱਤੇ ਕੁਝ ਨਹੀਂ।
ਹੂੰ
ਅਗਰ ਇੰਨੀ ਹਿੰਮਤ ਹੈ, ਬਿੱਟੂ ਰਿਜ਼ਾਈਨ ਕਿਉਂ ਨਹੀਂ ਮੂੰਹ ਤੇ ਮਾਰਦਾ ਉੱਥੇ ਚੱਕ ਕੇ? ਹਰਸਿਮਰਤ ਬਾਦਲ ਨੇ ਦਿੱਤਾ ਸੀ ਨਾ ਅਸਤੀਫਾ, ਅਸੀਂ ਛੱਡ ਕੇ ਪਾਸੇ ਹੋਏ ਨਾ, ਤੇ ਅੱਜ ਬਿੱਟੂ ਛੱਡ ਕੇ ਪਾਸੇ ਹੋ ਰਵੇ, ਮਾਰੇ ਅਸਤੀਫਾ ਚੱਕ ਕੇ। ਅੱਜ ਜਿਹਦੀ ਅਸ਼ਵਨੀ ਸ਼ਰਮਾ ਦੀ ਗੱਲ ਕਰਦੇ, ਮਾਰੇ ਅਸਤੀਫਾ ਚੱਕ ਕੇ ਮੂੰਹ ਦੇ ਉੱਤੇ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਪੰਜਾਬ ਨਾਲ ਖੜੀ ਹੈ ਔਰ ਅਮਿਤ ਸ਼ਾਹ ਆਪਣੇ ਲੈਵਲ ਉੱਤੇ ਪੰਜਾਬ ਲਈ ਕੋਈ ਡਿਸੀਜਨ ਨਹੀਂ ਲੈ ਸਕਦਾ।
ਜੀ ਠੀਕ।
ਲੇਕਿਨ ਇਹ ਨਹੀਂ ਕਰਨਗੇ। ਇਹ ਮਗਰਮੱਛੀ ਜਿਹੜੇ ਅਥਰੂ ਨੇ, ਇਹ ਵਗਾ ਵਗਾ ਕੇ ਪੰਜਾਬ ਨੂੰ ਨਾ ਦਿਖਾਉਣ।
ਹੂੰ
ਪੰਜਾਬ ਦੀ ਲੜਾਈ ਇਹ ਲੋਕ ਨਹੀਂ ਲੜ ਸਕਦੇ। ਅਗਰ ਇੰਨੀ ਹਿੰਮਤ ਹੁੰਦੀ ਕਿ ਅਸ਼ਵਨੀ ਸ਼ਰਮਾ, ਕੀ ਜਾਖੜ, ਕੀ ਬਿੱਟੂ ਪੰਜਾਬ ਯੂਨੀਵਰਸਿਟੀ ਗਏ, ਉਹਨਾਂ ਵਿਦਿਆਰਥੀਆਂ ਨਾਲ ਜਾ ਕੇ ਬੈਠੇ ਨੇ।
ਜੀ
ਇਹ ਉਹੀ ਬਿੱਟੂ ਆਣਾ ਜਿਹੜਾ ਕਹਿੰਦਾ ਖੱਚਰ ਨੇ, ਖੋਤੇ ਨੇ।
ਠੀਕ ਹੈ।
ਉਹ ਬਿੱਟੂ ਤੇ ਅੱਜ ਪਟਾ ਪਾਇਆ ਹੋਇਆ ਕੁੱਤਾ ਕੇਂਦਰ ਸਰਕਾਰ ਦਾ, ਜਿਹਨੂੰ ਪਟਾ ਪਾਇਆ ਹੋਇਆ ਮੰਤਰੀ ਦਾ, ਉਹ ਉਹਨਾਂ ਵਿਦਿਆਰਥੀਆਂ ਨੂੰ ਖੱਚਰ ਕਹਿੰਦਾ, ਉਹਨਾਂ ਨੂੰ ਘੋੜੇ ਕਹਿੰਦਾ, ਉਹਨਾਂ ਨੂੰ ਜਾਨਵਰ ਦੱਸਦਾ।
ਹੂੰ ਜੀ ਚਲੋ ਠੀਕ ਹੈ ਜੀ।
ਕਮਾਲ ਹੋ ਗਈ ਹੈ। ਮਤਲਬ ਤਮੀਜ਼ ਦੀ ਕੋਈ ਲੈਵਲ ਹੀ ਨਹੀਂ ਕਿ ਉਹਨਾਂ ਵਿਦਿਆਰਥੀਆਂ ਨੂੰ ਤੁਸੀਂ ਜੋ ਦਿਲ ਚ ਆਉਂਦਾ ਬੋਲੀ ਜਾਂਦੇ ਹੋ।
ਹੂੰ ਚਲੋ ਠੀਕ ਹੈ।
ਤੁਸੀਂ ਪਟਾ ਪਾ ਲਿਆ, ਉਹਨੂੰ ਪਾਲਤੂ ਬਣਾ ਲਿਆ, ਇਹਦਾ ਮਤਲਬ ਥੋੜਾ ਕਿ ਜੋ ਮੂੰਹ ਚਾਹੇ ਬੋਲ ਦੋਗੇ।
ਹੂੰ
ਜੋਸ਼ੀ ਸਾਹਿਬ, ਅਗਰ ਹਿੰਮਤ ਹੈਗੀ ਹੈ, ਦੋ ਅਸਤੀਫਾ ਕੇਂਦਰ ਸਰਕਾਰ ਦੇ ਫੈਸਲਾ ਦੇ ਖਿਲਾਫ, ਆ ਜਾਓ ਬਾਹਰ।
ਚਲੋ ਚੇਤਨ ਜੀ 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 ਠੀਕ ਹੈ।
ਤੁਹਾਡੀ ਗੱਲ ਨਹੀਂ ਬੋਲਿਆ ਉਹ ਜਵਾਬ
ਅਸੀਂ ਆਏ ਸੀਗੇ,
ਚਲੋ ਕੰਪਲੀਟ
ਲਓ ਹੁਣ ਲਈ ਜਾਣਾ।
ਠੁੱਡ ਮਾਰਿਆ ਸੀ।
ਕਰਾਂਗੇ, ਸਮਾਪਤੀ ਸਿਰਫ ਲਾਸਟ ਇੱਕ ਮਿੰਟ ਹੈ ਪਲੀਜ਼।
ਇਹਨਾਂ ਦੀ ਆਵਾਜ਼ ਬੰਦ ਕਰਾਓ ਜੀ ਇੱਕ ਮਿੰਟ, ਇਹ ਇਦਾਂ ਫਿਰ ਜਵਾਬ ਦਿੱਤਾ ਨਹੀਂ ਜਾਣਾ, ਮੈਂ ਓਵਰਲੈਪ ਨਹੀਂ ਕਰਨਾ। ਦੇਖੋ ਭੁੱਲਰ ਸਾਹਿਬ, ਗੱਲ ਇਦਾਂ, ਪੰਜਾਬ ਸਰਕਾਰ ਇਸ ਟਾਈਮ ਸਭ ਤੋਂ ਵੱਡੇ ਉਸ ਦੌਰ ਦੇ ਵਿੱਚ ਖੜੀ ਹੈ ਜਿੱਥੇ ਸਿਰਫ ਉਹਨਾਂ ਲੋਕਾਂ ਨੇ ਨਜਾਇਜ਼ ਮੁੱਦੇ ਕ੍ਰੀਏਟ ਕੀਤੇ ਨੇ। ਤੁਸੀਂ ਜਿਹੜੇ ਪੰਜਾਬ ਦੀ ਲੀਡਰਸ਼ਿਪ ਦੀ ਗੱਲ ਕੀਤੀ, ਹੋ ਸਕਦਾ ਤੁਹਾਡਾ ਕੋਈ ਨਿੱਜੀ ਗੁੱਸਾ ਹੋਵਾ ਹੋਵੇ ਉਹਨਾਂ ਦੇ ਨਾਲ। ਅਸੀਂ ਅਸਤੀਫੇ ਉਦੋਂ ਦਵਾਂਗੇ ਜਦੋਂ ਸਾਡੀ ਸਰਕਾਰ, ਸਾਡੀ ਪਾਰਟੀ ਸਾਡੀ ਗੱਲ ਨਹੀਂ ਸੁਣੇਗੀ।
ਠੀਕ ਠੀਕ
ਛੋਟੀ ਜਿਹੀ ਗੱਲ ਕੀਤੀ ਆ, ਛੋਟੀ ਜਿਹੀ ਗੱਲ ਕੀਤੀ ਆ, ਤੁਸੀਂ ਲੋਕਾਂ ਨੇ
ਠੀਕ ਠੀਕ ਹੈ।
ਨੌਜਵਾਨਾਂ ਨੂੰ ਛੇੜ ਰਹੇ ਹੋ, ਕਿਉਂ ਕਿਸਾਨਾਂ ਨੂੰ ਛੇੜ ਰਹੇ ਹੋ,
ਇੱਕਦਮ ਉਹਦਾ ਬਵਾਲ ਬਣਾਤਾ, ਗਲਤ ਡਾਇਰੈਕਸ਼ਨ ਦਿੱਤੀ।
ਚਲੋ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁੱਲਰ ਸਾਹਿਬ, ਭੁੱਲਰ ਸਾਹਿਬ, ਅਕਾਲੀ
ਕਿਉਂ ਪੰਜਾਬੀਆਂ ਨੂੰ ਛੇੜ ਰਹੇ ਹੋ ਬਾਰ-ਬਾਰ?
ਚਲੋ ਸਿਆਸਤ ਮੁਸਲਸਲ ਜਾਰੀ ਰਹੇਗੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਮੈਂ ਚਰਚਾ ਨੂੰ ਇੱਥੇ ਰੋਕਾਂਗਾ।
ਭੁੱਲਰ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬਾਜ ਭੁੱਲਰ ਸਾਹਿਬ ਗੱਲ ਗੱਲ ਕਰ ਲੈਣ ਦੋ। ਕਿਸ਼ਨ ਜੀ, ਇਹ ਤੇ ਤੁਸੀਂ ਅਕਾਲੀਆਂ ਦੀ
ਦੇਖੋ ਆਪਾਂ ਨੂੰ ਦਸ ਬਾਰਾਂ ਮਿੰਟ ਹੋਰ ਐਡੀਸ਼ਨਲੀ ਮਿਲ ਗਏ। ਜੋਸ਼ੀ ਜੀ ਮਾਜ਼ਰਤ ਚਾਹੁੰਦਾ, ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕਾਂਗਾ,
ਇਹਨਾਂ ਦੀ ਇਹਦੇ ਗੱਲ ਦਾ ਜਵਾਬ ਦੇ ਲੈਣ ਦਿਓ।
ਕਰੋ।